Aam Aadmi ਕਲੀਨਿਕ ਹੈ, ਜਿੱਥੇ ਇੱਕ ਕਰੋੜ ਬੰਦਾ, ਹੁਣ ਤੱਕ ਇੱਕ ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕਿਆ ਜੀ। ਐਕਸ-ਰੇ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ ਸਾਰੇ ਹਸਪਤਾਲਾਂ 'ਚ ਹੋਣਗੀਆਂ, ਫ੍ਰੀ ਹੋਣਗੀਆਂ। ਸੋ ਗਰੀਬਾਂ ਵਾਸਤੇ ਹਸਪਤਾਲ ਜਿਹੜੇ ਨੇ ਉਹ ਖੁੱਲੇ ਨੇ।
ਮੇਰਾ ਨਾਮ ਡਾਕਟਰ ਪ੍ਰਸ਼ਾਂਤ ਬਾਂਸਲ, ਮੈਂ ਆਮ ਆਦਮੀ ਕਲੀਨਿਕ ਦਾਰੂ ਕੁਟੀਆ ਤੋਂ ਪਿਛਲੇ ਇੱਕ ਸਾਲ ਤੋਂ ਐਜ਼ ਅ ਮੈਡੀਕਲ ਆਫੀਸਰ ਕੰਮ ਕਰ ਰਿਹਾ। ਜੌਬ ਦੇ ਕੇ ਸਾਨੂੰ ਪੰਜਾਬ ਸਰਕਾਰ ਨੇ ਬਹੁਤ ਵੱਡੀ ਮਿਹਰਬਾਨੀ ਕੀਤੀ ਹੈ। ਮਰੀਜ਼ਾਂ ਦਾ ਵੀ ਫਾਇਦਾ ਹੋ ਰਿਹਾ ਹੈ, ਸਾਰੀ ਫ੍ਰੀ ਦਵਾਈ ਮਿਲਦੀ ਹੈ ਇੱਥੇ, ਸਭ ਕੁਝ ਆਨਲਾਈਨ ਹੁੰਦਾ ਹੈ। ਮੈਂ ਮੈਡੀਸਿਨਸ ਲਿਖਦਾ ਹਾਂ, ਅਗਰ ਕਿਸੇ ਪੇਸ਼ੈਂਟ ਨੂੰ ਟੈਸਟਾਂ ਦੀ ਲੋੜ ਹੈ ਮੈਂ ਉਸਦੇ ਟੈਸਟ ਲਿਖਦਾ। ਮੇਰੇ ਕੋਲ ਜ਼ਿਆਦਾਤਰ ਜਿਹੜੇ ਪੇਸ਼ੈਂਟ ਆਉਂਦੇ ਨੇ ਉਹ ਜ਼ਿਆਦਾਤਰ ਖਾਂਸੀ ਵਗੈਰਾ, ਅਲਰਜੀ ਜਾਂ ਫਿਰ ਸ਼ੂਗਰ, ਬੀਪੀ ਦੇ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਨੇ। ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਹੈ। ਇਸ ਉਪਰਾਲੇ ਦੇ ਕਾਰਨ ਪੇਸ਼ੈਂਟਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ। ਭਗਵੰਤ ਮਾਨ ਜੀ ਦਾ ਇਹ ਉਪਰਾਲੇ ਨਾਲ ਸਾਡਾ ਪੰਜਾਬ ਦੁਬਾਰਾ ਰੰਗਲਾ ਬਣੇਗਾ ਤੇ ਰੰਗਲਾ ਬਣ ਰਿਹਾ ਹੈ।
ਬਰਮੀ ਦੇਵੀ ਹੈ ਜੀ, ਇੱਥੇ ਦਵਾਈ ਲੈਣ ਆਉਂਦੇ ਆ, ਕੋਈ ਪੈਸਾ ਨਹੀਂ ਲੱਗਦਾ ਜੀ, ਫ੍ਰੀ ਦਵਾਈ ਮਿਲਦੀ ਹੈ। ਪੰਜਾਬ ਸਰਕਾਰ ਕਾ ਧੰਨਵਾਦ।